ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਚੋਰ ਨੂੰ ਪਿੱਟੋ ਹਾਏ ਹਾਏ! ਹਾਏ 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 ਹਾਏ! ਕੰਮ ਨਹੀਂ ਕਰਦੇ ਹਾਏ ਹਾਏ! ਹਾਏ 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 ਹਾਏ!
ਹਾਂਜੀ, ਕੀ ਨਾਮ ਤੁਹਾਡਾ ਜੀ?
ਸੋ ਮੇਰਾ ਨਾਮ ਰਵਿੰਦਰ ਸਿੰਘ ਬਾਬਾ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੁਰੱਖਿਆ ਵਿਭਾਗ ਦਾ ਮੇਨ ਆਗੂ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਪ੍ਰੋਪਰਲੀ ਪੂਰੇ channel ਦਾ, ਪੂਰੀ ਟੀਮ ਦਾ, ਕਿ ਸਾਡੀਆਂ ਇਹਨਾਂ ਗੱਲਾਂ ਨੂੰ ਤੁਸੀਂ ਪੂਰੇ ਪੰਜਾਬ ਸਰਕਾਰ ਤੱਕ, ਦੇਸ਼ਾਂ ਪ੍ਰਦੇਸ਼ਾਂ ਤੱਕ ਪਹੁੰਚਾਉਂਦੇ ਹੋ, ਪ੍ਰਸ਼ਾਸਨ ਦੇ ਕੰਨ ਤੱਕ ਸਾਡੀ ਗੱਲ ਨੂੰ ਪਹੁੰਚਾਉਂਦੇ ਹੋ। ਤੁਹਾਡੀ ਪੂਰੀ ਟੀਮ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਜੀ।
ਕੀ ਮੰਗ ਹੈ, ਕਿ ਕਿਸ ਮੰਗ ਨੂੰ ਲੈ ਕੇ ਤੁਸੀਂ ਧਰਨਾ ਦੇ ਰਹੇ ਹੋ?
ਸੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅੱਜ ਸਵੇਰ ਤੋਂ ਹੀ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰ ਦਿੱਤਾ ਗਿਆ। ਇਹ ਧਰਨਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੁਰੱਖਿਆ ਕਰਮਚਾਰੀਆਂ ਵੱਲੋਂ, ਸਿਕਿਉਰਿਟੀ ਵਿਭਾਗ ਵੱਲੋਂ, ਉਹਦੇ ਨਾਲ ਸੇਵਾਦਾਰ, ਉਸ ਤੋਂ ਬਾਅਦ ਜਿਹੜੇ ਲਿਫਟ ਆਪਰੇਟਰ ਨੇ ਉਹ ਤੇ ਜਿਹੜੇ ਮਸਾਲਚੀ, ਜਿਹੜੇ ਕੁੱਕ ਨੇ, ਚਾਰੇ ਕੈਟਾਗਰੀਆਂ ਵੱਲੋਂ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰ ਦਿੱਤਾ ਗਿਆ। ਸੋ ਇਹ ਧਰਨਾ ਇਸ ਲਈ ਦਿੱਤਾ ਜਾ ਰਿਹਾ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਰੂਲ ਕੈਲੰਡਰ channel ਦੇ ਮੁਤਾਬਕ, ਸਿੰਡੀਕੇਟ ਦੇ ਦਿੱਤੇ ਹੋਏ ਆਰਡਰਾਂ ਦੇ ਮੁਤਾਬਕ ਇੱਕ ਰੂਲ ਤੋਂ ਦੂਜੇ ਰੂਲ, ਇੱਕ ਦੂਸਰੇ channel ਤੋਂ ਤੀਸਰੇ channel ਤੇ ਇਹਨਾਂ ਨੇ ਪ੍ਰਮੋਟ ਕਰਨਾ ਹੁੰਦਾ ਹੈ। ਸੋ ਕਾਫੀ ਲੰਮੇ ਸਮਾਂ ਜਿੰਨੇ ਪਿੱਛੇ ਮੁਲਾਜ਼ਮ ਖੜ੍ਹੇ ਨੇ, ਕਾਫੀ ਲੰਮਾ ਸਮਾਂ ਪਹਿਲਾਂ ਇਹ ਵੱਖ-ਵੱਖ ਕੈਟਾਗਰੀਆਂ ਦੇ ਵਿੱਚ ਪਹਿਲਾਂ ਠੇਕੇਦਾਰ ਸਿਸਟਮ ਦੇ ਵਿੱਚ ਕੰਮ ਕਰਦੇ ਰਹੇ ਨੇ, ਠੇਕੇਦਾਰੀ ਤੋਂ ਬਾਅਦ ਫਿਰ ਡੇਲੀ ਬੇਸ 'ਤੇ 2 ਸਾਲ ਲਗਾ ਕੇ ਆਏ ਨੇ, ਫਿਰ 3 ਸਾਲ ਫਿਕਸ 'ਤੇ ਹੋ ਗਏ। ਸਗੋਂ ਫਿਕਸ ਤੋਂ ਬਾਅਦ ਜਿਹੜਾ ਅਗਲਾ channel ਹੈ ਜੀ, ਉਹ ਪ੍ਰਮੋਟ ਹੋਣ ਦਾ ਉਹ ਅਡੌਕ ਦਾ ਬਣਦਾ ਸੀਗਾ। ਸੋ ਜਿਹਦੇ ਸੰਬੰਧੀ ਜਿਹੜਾ ਸਮਾਂ ਹੈ, ਉਹ ਅਸੀਂ ਟਾਈਮ ਪੂਰਾ ਕਰ ਚੁੱਕੇ ਹਾਂ ਆਪਣੀ ਦਿੱਤੀ ਹੋਈ ਸੇਵਾਵਾਂ ਦਾ। ਸੋ ਅਗਲੇ ਚੈਨਲਾਂ 'ਤੇ ਜਦੋਂ ਪ੍ਰਮੋਟ ਹੋਣਾ ਸੀਗਾ, ਸੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਸ਼ਾਸਨ ਨੂੰ ਪਿਛਲੇ 3 ਮਹੀਨਿਆਂ ਤੋਂ ਇਸ ਚੀਜ਼ ਦਾ ਅਸੀਂ ਯਾਦ ਪੱਤਰ, ਅਸੀਂ ਨੋਟੀਫਿਕੇਸ਼ਨ, ਅਸੀਂ ਅਪੀਲ, ਅਸੀਂ ਮੰਗ ਪੱਤਰ ਦਿੰਦੇ ਰਹੇ ਹਾਂ ਕਿ ਸਾਡਾ ਜਿਹੜਾ ਟਾਈਮ ਪੀਰੀਅਡ ਹੈ, ਉਹ ਤੁਹਾਡੇ ਦਿੱਤੇ ਰੂਲ ਚੈਨਲਾਂ ਮੁਤਾਬਕ ਅਸੀਂ ਪੂਰਾ ਕਰ ਚੁੱਕੇ ਹਾਂ, ਵੀ ਸਾਨੂੰ ਅਗਲੇ channel 'ਚ ਪ੍ਰਮੋਟ ਕੀਤਾ ਜਾਏ। ਸੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪਹਿਲੇ ਦਿਨ ਤੋਂ ਹੀ ਇਹ ਵਤੀਰਾ ਰਿਹਾ ਕਿ ਭਾਵੇਂ ਉਹ ਵਿਦਿਆਰਥੀਆਂ ਦੇ ਮਸਲੇ ਨੇ, ਭਾਵੇਂ ਫੰਡ ਦੇ ਮਸਲੇ ਨੇ, ਭਾਵੇਂ ਸਪੋਰਟਸ ਕੋਟੇ ਦਾ, ਭਾਵੇਂ ਤਨਖਾਹਾਂ ਦਾ, ਭਾਵੇਂ ਗ੍ਰਾਂਟਾਂ ਦਾ, ਕਿ ਜਦੋਂ ਵੀ ਕੰਮ ਕਰਨੇ ਨੇ, ਜਿੰਨਾ ਟਾਈਮ ਮੁਲਾਜ਼ਮ ਹੜਤਾਲ ਤੇ ਨਹੀਂ ਜਾਂਦੇ, ਇਹ ਓਨਾ ਟਾਈਮ ਇਹਨਾਂ ਦੇ ਜਿਹੜਾ ਪ੍ਰਸ਼ਾਸਨ ਹੈ, ਇਹ ਕਿਸੇ ਮੁਲਾਜ਼ਮ ਦੀ ਸੁਣਵਾਈ ਨਹੀਂ ਕਰਦਾ। ਸੋ ਅੱਜ ਮੁਲਾਜ਼ਮਾਂ ਨੂੰ ਮਤਲਬ ਕਿ ਇਹਨਾਂ ਦੇ ਵਤੀਰੇ ਤੋਂ ਅਸੀਂ ਦੁਖੀ ਹੋ ਕੇ ਜਿੰਨੇ ਵੀ ਮੁਲਾਜ਼ਮ ਨੇ ਅਣਮਿੱਥੇ ਸਮੇਂ ਲਈ ਕੰਮ ਸ਼ੁਰੂ ਹੜਤਾਲ ਤੇ ਆਏ ਆ। ਇਹ ਹੜਤਾਲ ਉਦੋਂ ਤੱਕ ਸਾਡੀ ਚੱਲਦੀ ਰਹਿਣੀ ਹੈ ਜਦੋਂ ਤੱਕ ਜਿਹੜੇ ਪ੍ਰਸ਼ਾਸਨ ਹੈ ਸਾਡੇ ਮੰਗਾਂ ਨੂੰ ਪੂਰਾ ਨਹੀਂ ਕਰ ਦਿੱਤਾ ਜਾਂਦਾ। ਤੇ ਮੰਗ ਇਹੀ ਹੈ ਕਿ ਵੀ ਜਿਹੜੇ ਬੰਦੇ ਫਿਕਸ ਤੇ ਕੰਮ ਕਰਦੇ ਨੇ, ਉਹਨਾਂ ਨੂੰ ਅੱਗੇ ਅਡੌਕ ਤੇ ਕੀਤਾ ਜਾਵੇ ਤੇ ਜਿਹੜੇ ਫਿਕਸ ਵਾਲੇ ਨੇ, ਜਿਹੜੇ ਡੇਲੀ ਵੇਜ ਤੇ ਨੇ, ਉਹਨਾਂ ਨੂੰ ਅੱਗੇ ਫਿਕਸ ਤੇ ਕੀਤਾ ਜਾਵੇ। ਤੇ ਪ੍ਰਸ਼ਾਸਨ ਨੂੰ ਮੈਂ ਇਹੀ ਅਪੀਲ ਕਰਦਾ ਕਿ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕੈਂਪਸ ਦੇ ਵਿੱਚ ਤਾਂ ਧਰਨਾ ਸਵੇਰ ਤੋਂ ਚੱਲ ਹੀ ਰਿਹਾ, ਇਹਦੇ ਨਾਲ ਜਿੰਨੇ ਵੀ ਨਾਲ ਕਾਲਜ ਜੁੜੇ ਹੋਏ ਨੇ, ਭਾਵੇਂ ਵੀ ਘਨੌਰ ਦਾ ਸੈਂਟਰ ਹੈ ਜਾਂ ਮੀਰਾਪੁਰ ਤੋਂ, ਉਹ ਵੀ ਇੱਥੇ ਮੁਲਾਜ਼ਮ ਆਏ ਹੋਏ ਨੇ। ਮਾਤਾ ਸੁੰਦਰੀ ਕਾਲਜ ਜਿਹੜਾ ਮਾਨਸੇ ਦੇ ਵਿੱਚ ਹੈ, ਉੱਥੇ ਸਵੇਰ ਤੋਂ ਧਰਨਾ ਚੱਲ ਰਿਹਾ ਹੈ। ਤਲਵੰਡੀ ਸਾਬੋ ਦੇ ਵਿੱਚ ਵੀ ਧਰਨਾ ਚੱਲ ਰਿਹਾ। ਜਿੱਥੇ ਜਿੱਥੇ ਮੁਲਾਜ਼ਮ ਨੇ, ਉੱਥੇ ਉੱਥੇ ਧਰਨਾ ਲਗਾ ਰਹੇ ਨੇ। ਜੇਕਰ ਕੱਲ੍ਹ ਜਾਂ ਪਰਸੋਂ ਤੱਕ ਇਹ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰਦਾ, ਤਾਂ ਜਿੰਨੇ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਕਾਲਜ ਜਾਂ ਸੈਂਟਰ ਜਿੱਥੇ ਤੱਕ ਜੁੜੇ ਨੇ, ਉਹ ਸਾਰੇ ਮੁਲਾਜ਼ਮ ਇੱਥੇ ਬੁਲਾ ਕੇ ਸਾਨੂੰ ਹੋਰ ਜਿਹੜਾ ਤਿੱਖਾ ਸੰਘਰਸ਼ ਹੈ, ਉਹ ਕਰਨਾ ਪਏਗਾ।
ਮੁਰਦਾਬਾਦ! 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 ਕਰੋ ਹਾਏ ਹਾਏ। ਹਾਏ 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 ਹਾਏ। ਚੋਰ ਨਾ ਪਿੱਟੋ, ਹਾਏ ਹਾਏ। ਹਾਏ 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 ਹਾਏ। ਕੰਮ ਨਹੀਂ ਕਰਦੇ, ਹਾਏ ਹਾਏ। ਹਾਏ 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 ਹਾਏ। ਮਿੱਠੀ ਗੋਲੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਿੱਠੀ। ਕਰਮਚਾਰੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਰਮਚਾਰੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਯੂਨੀਵਰਸਿਟੀ ਪ੍ਰਸ਼ਾਸਨ।